ਹਾਂਜੀ, ਅੱਜ ਇੱਕ ਐਸਸੀ ਧਰਮਸ਼ਾਲਾ ਨੂੰ ਲੈ ਕੇ ਬਹੁਤ ਵੱਡਾ ਧਰਨਾ ਜਿਹੜਾ ਨਿਹਾਲ ਸਿੰਘ ਵਾਲਾ ਵਿਖੇ ਲੱਗਿਆ। ਸੋ ਨਿਹਾਲ ਸਿੰਘ ਵਾਲਾ ਦੇ ਵਿੱਚ ਸਮੁੱਚੀ ਕਾਂਗਰਸ ਪਾਰਟੀ ਦੇ ਨਾਲ ਕੁਝ 5, 7 ਤੇ 9 ਵਾਰਡ ਦੀਆਂ ਔਰਤਾਂ ਹੀ ਪਹੁੰਚੀਆਂ। ਸਿਆਣੇ ਕਹਿੰਦੇ ਕਿ ਜਿਹੜੇ ਪ੍ਰੋਗਰਾਮ ਦੇ ਵਿੱਚ, ਧਰਨੇ ਦੇ ਵਿੱਚ ਔਰਤਾਂ ਦੀ ਸ਼ਮੂਲੀਅਤ ਹੋਵੇ ਤੇ ਅਕਸਰ ਹੀ ਧਰਨੇ ਆ ਜਿਹੜੇ ਉਹ ਕਾਮਯਾਬ ਹੁੰਦੇ ਨੇ। ਸਾਡੇ ਨਾਲ ਕੁਝ ਬੀਬੀਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬੀਬੀ, ਕੀ ਨਾਮ ਹੈ?
ਮਹਿੰਦਰ ਕੌਰ।
ਅੱਛਾ, ਜਿਹੜਾ ਤੁਸੀਂ ਧਰਨਾ ਲਾਇਆ ਅੱਜ, ਜਿਹੜੀ ਧਰਮਸ਼ਾਲਾ ਢਾਈ ਗਈ ਹੈ, ਇਹ ਧਰਮਸ਼ਾਲਾ ਬਾਰੇ ਜਾਣਕਾਰੀ ਦਿਓ।
ਇਹ ਚਾਰ ਪੀੜ੍ਹੀਆਂ ਤੋਂ ਧਰਮਸ਼ਾਲਾ ਚੱਲ ਰਹੀ ਹੈ ਜੀ। ਸਾਡੇ ਕੋਲ ਆਮ ਪਾਰਟੀ ਵਾਲੇ ਬੰਦੇ ਆ ਜਿਹੜੇ, ਜਿਵੇਂ ਮਨਜੀਤ ਸਿੰਘ ਐਮਐਲਏ ਆ, ਇਹ ਸਾਡੇ ਨਾਲ ਧੱਕਾ ਕਰ ਰਹੇ ਆ ਜੀ। ਧੱਕੇ ਨਾਲ ਸਾਡੇ ਇੱਥੇ ਉਹ ਮਾਰਕੀਟ ਕਮੇਟੀ ਵਾਲਾ ਦਫ਼ਤਰ ਬਣਾ ਰਹੇ ਆ, ਪਰ ਅਸੀਂ ਇਹ ਬਣਨ ਨਹੀਂ ਦੇਣਾ, ਕਿਉਂਕਿ ਸਾਡੇ ਨਾਲ ਵੀ ਸਹਿਯੋਗੀ ਸਾਡੇ ਕਾਂਗਰਸ ਪਾਰਟੀ ਦੇ ਮੈਂਬਰ ਸਾਡੇ ਨਾਲ ਸਹਿਯੋਗ ਦੇ ਰਹੇ ਆ। ਅਸੀਂ ਉਹਨਾਂ ਦੇ ਨਾਲ ਸਹਿਯੋਗ ਦੇਵਾਂਗੇ, ਉਹ ਸਾਡੇ ਨਾਲ ਸਹਿਯੋਗ ਦਿੰਦੇ ਆ। ਅਸੀਂ ਇੱਥੇ ਕਮਿਊਨਿਟੀ ਸੈਂਟਰ ਬਣਾਵਾਂਗੇ, ਅਸੀਂ ਇੱਥੇ ਉਹ ਦਫ਼ਤਰ ਨਹੀਂ ਬਣ ਦੇਵਾਂਗੇ।
ਜਿਹੜਾ ਤੁਹਾਡੇ ਵਾਰਡ ਨੰਬਰ ਦੇ ਇੱਥੋਂ ਦੇ ਐਮਸੀ ਸਾਹਿਬ ਨੇ, ਉਹਨਾਂ ਨੇ ਇਸ ਤੋਂ ਪਹਿਲਾਂ ਵੋਟਾਂ ਲੈਣ ਸਮੇਂ ਤੁਹਾਡੇ ਨਾਲ ਕੀ ਵਾਅਦਾ ਕਰਿਆ ਸੀ?
ਉਦੋਂ ਸਾਨੂੰ ਕਹਿ ਰਹੇ ਸੀ ਉਹ ਵੀ ਤੁਹਾਨੂੰ ਕਮਿਊਨਿਟੀ ਸੈਂਟਰ ਵਧੀਆ ਬਣਾ ਕੇ ਦੇਵਾਂਗੇ, ਅਸੀਂ ਇੱਥੇ ਤੋਂ ਤੁਸੀਂ ਆਪਣੇ ਬੱਚਿਆਂ ਦਾ ਵਿਆਹ ਸ਼ਾਦੀ ਜਾਂ ਕੋਈ ਹੋਰ ਦੁੱਖ ਵਾਲਾ ਪ੍ਰੋਗਰਾਮ ਆਪਦਾ ਕਰ ਸਕਦੇ ਹੋ ਇੱਥੇ। ਤੇ ਅੱਜ ਉਹ ਕਹਿ ਰਹੇ ਆ ਅਸੀਂ ਇੱਥੇ ਦਫ਼ਤਰ ਬਣਾਉਣੇ ਆ।
ਜਿਹੜੇ ਆਪਣੇ ਪ੍ਰਧਾਨ ਸਾਹਿਬ ਨੇ ਜਗਦੀਪ ਸਿੰਘ ਗਟਰਾ ਜੀ, ਉਹ ਤਾਂ ਕਹਿ ਰਹੇ ਨੇ ਕਿ ਤੁਹਾਡੀ ਸ਼ਮੂਲੀਅਤ ਹੈ, ਤੁਹਾਡੀ ਏਕੇ ਦੇ ਨਾਲ ਤੁਹਾਨੂੰ ਪੁੱਛ ਕੇ ਜਾਣ ਕੇ ਤੁਹਾਡੀ ਰਾਏ ਸਲਾਹ ਮਸ਼ਵਰਾ ਲੈ ਕੇ ਅਸੀਂ ਜਿਹੜਾ ਕੀਤਾ ਗਿਆ।
ਹਾਂਜੀ। ਸਾਨੂੰ ਸਬੂਤ ਕਰਨ ਜੀ, ਸਾਨੂੰ ਸਬੂਤ ਕਰਨ ਵੀ ਸਾਨੂੰ ਕਦੋਂ ਪੁੱਛਿਆ ਸੀ ਉਹਨਾਂ ਨੇ।
ਅੱਗੇ
ਉਹਨੂੰ ਪੁੱਛੋ ਪਹਿਲਾਂ।
ਕੱਲੇ ਕੱਲੇ ਨੂੰ ਪੁੱਛਾਂਗੇ, ਸਮਾਂ ਦੇ ਸਮਾਂ ਆ ਜਾ ਅੱਗੇ ਆ।
ਛੋਟੇ ਸੇ ਪੁੱਛ ਗਿਆ ਸਾਡੇ ਚ। ਹਾਂ, ਆ ਗਏ।
ਹਾਂ, ਬੋਲੋ।
ਹਾਂ ਬਈ, ਅਸੀਂ ਕਿ ਪੁੱਛ ਕੇ ਗਿਆ? ਸਾਡੇ ਗਲੀ 'ਚ ਆਇਆ, ਪੁੱਛਿਆ ਨਹੀਂ ਸਾਡੇ ਕਿਸੇ ਬੰਦੇ ਨੇ ਪੁੱਛਿਆ ਜਾਂ ਬੁੜੀ ਨੇ ਪੁੱਛਿਆ ਕਿਸੇ ਨੂੰ?
ਉਹ ਤਾਂ ਬਿਆਨ ਦੇਈ ਜਾਂਦੇ ਵੀ ਤੁਹਾਡੇ ਨਾਲ ਗੱਲਬਾਤ ਹੋਈ ਆ ਸਾਰੀ।
ਕੋਈ ਗੱਲਬਾਤ ਨਹੀਂ ਹੈ। ਸਾਨੂੰ ਇਹ ਪਤਾ ਸੀ ਦੁਬਾਰਾ ਢਾਹ ਕੇ ਬਣਾਊਗਾ, ਸਾਨੂੰ ਕੀ ਪਤਾ ਸੀ ਇਹ ਕੁਛ ਕਰੂਗਾ, ਇਹ ਆਪਦੇ ਗੁੰਡਾਗਰਦੀ ਕਰੂਗਾ ਇੱਥੇ ਆ ਕੇ ਫਿਰ।
ਅੱਛਾ, ਜੇਕਰ ਤੁਹਾਨੂੰ ਧਰਮਸ਼ਾਲਾ ਨਹੀਂ ਬਣਾ ਕੇ ਦਿੱਤੀ ਜਾਂਦੀ ਜਾਂ ਇਹ ਕੰਮ ਨਹੀਂ ਰੋਕਿਆ ਜਾਂਦਾ, ਫਿਰ ਕੀ ਕਰੋਗੇ?
ਅਸੀਂ ਇਹਦਾ ਹੱਕ ਲਵਾਂਗੇ, ਹੱਕ ਲਵਾਂਗੇ ਜੀ, ਹੱਕ ਲਵਾਂਗੇ ਅਸੀਂ। ਉਦੋਂ ਤਾਂ ਇਹ ਝੋਲੀਆਂ ਅੱਡਦਾ ਹੁੰਦਾ ਸੀ, ਕਹਿੰਦਾ ਸੀ ਵੋਟਾਂ ਪਾ ਦੋ, ਮੈਂ ਗਰੀਬਾਂ ਦੀ ਸਹਾਇਤਾ ਕਰੂੰਗਾ। ਹੁਣ ਇਹ ਕਿੱਥੇ ਲੁੱਕ ਗਿਆ? ਹੁਣ ਸਾਡੇ ਗਾਟੇ ਗੋਡਾ ਧਰ ਲਿਆ ਇਹਨਾਂ ਨੇ ਆ ਕੇ।
ਗਰੀਬਾਂ ਦਾ ਗਰੀਬਾਂ ਦਾ ਬਣ ਸਾਰੇ ਗਰੀਬਾਂ ਨੂੰ ਤਾਂ ਲੱਗ ਗਿਆ।
ਹਾਂ, ਅਸੀਂ ਕਿੱਦਾਂ
ਤਕੜੇ ਦਾ ਬਸ ਪੈਸਾ ਚ ਵਿਆਹ ਕਰ ਲੈਣਗੇ।
ਜਿਹਨੇ ਅਸੀਂ ਕਿੱਥੇ ਅਸੀਂ ਕਿੱਥੇ ਜਾਵਾਂਗੇ?
ਮਾੜਾ ਕੀ ਗਰੀਬ ਕਿੱਥੇ ਜਾਊਗਾ? ਹੈਂ? ਸਾਰੇ
ਸਾਡੇ ਬੱਚੇ ਹੁਣ ਮਹਿੰਗਾਈ ਵਧੀ ਜਾਣੀ, ਘਟਦੀ ਨਹੀਂ ਇਹ।
ਸਾਡੇ ਵੀ ਮਰਵਾਤੇ ਸਾਰੇ, ਅੱਧੀ ਵਾਟੀਆਂ ਚੱਲੀ ਜਾਂਦੀਆਂ ਖਾਣ ਨੂੰ ਨਾ ਪੀਣ ਨੂੰ।
ਜਿਹੜੇ ਹਿਸਾਬ ਦੇ ਨਾਲ ਧਰਮਸ਼ਾਲਾ ਢਾਈ ਗਈ ਹੈ, ਜਿਹੜੇ ਹਿਸਾਬ ਦੇ ਨਾਲ ਧਰਮਸ਼ਾਲਾ ਢਾਈ ਗਈ ਹੈ, ਕੱਲ ਨੀਂਹ ਪੱਥਰ ਵੀ ਰੱਖਿਆ ਗਿਆ, ਐਮਐਲਏ ਸਾਹਿਬ ਵੀ ਆਏ ਨੇ, ਜਗਦੀਪ ਸਿੰਘ ਗਟਰਾ ਵੀ ਆਏ ਨੇ, ਉਹਦਾ ਨਜ਼ਰੀਆ ਸੀ ਆਉਣ ਦਾ, ਢੰਗ ਤਰੀਕਾ ਜਾਣ ਦਾ, ਉਦਘਾਟਨ ਕਰਨ ਦਾ, ਉਹਨੂੰ ਕਿਹੜੇ ਢੰਗ ਨਾਲ ਦੇਖ ਰਹੇ ਹੋ?
ਉਹ ਗੁੰਡਾਗਰਦੀ ਲਿਆਈ ਸੀ ਜੀ, ਉਹ ਗੁੰਡਾਗਰਦੀ ਲਿਆਈ, ਅਸੀਂ ਮੈਂ ਇੱਥੇ ਗੋਲੀ ਚਲਾ ਦੂੰ, ਮੈਂ ਮਾਰ ਦੂੰ ਇਹਨਾਂ ਨੂੰ, ਅਸੀਂ ਤਾਂ ਡਟ ਕੇ ਇੱਥੇ ਹੀ ਮਰ ਜਾਂਗੇ ਤੇ ਪਰ ਜਿਹੜਾ ਕੁਛ ਮਰਜ਼ੀ ਕਰ ਲੈ, ਅਸੀਂ ਆਪਦਾ ਹੱਕ ਲੈ ਕੇ ਹੀ ਛੱਡਣਾ।
ਕਿੰਨਾ ਚਿਰ ਧਰਨਾ ਜਾਰੀ ਰਹੂਗਾ?
ਭਾਵੇਂ 3 ਮਹੀਨੇ ਚੱਲ ਜੇ, ਅਸੀਂ ਤਾਂ ਉਹਨਾਂ ਚਿਰ ਹੀ ਬੈਠੇ ਰਹਾਂਗੇ, ਭਾਵੇਂ ਸਾਲ ਚੱਲੇ, ਅਸੀਂ ਤਾਂ ਉਹਨਾਂ ਚਿਰ ਹੀ ਬੈਠਣਾ। ਇਹ ਇੱਜ਼ਤ ਹੁੰਦੀ ਆ ਪਿੰਡ ਦੀ, ਧਰਮਸ਼ਾਲਾ ਹੋਵੇ, ਪਿੰਡ ਦੀ ਸੱਥ ਹੋਵੇ, ਇਹ ਇੱਜ਼ਤ ਹੁੰਦੀ ਆ ਪਿੰਡ ਦੀ। ਇਹ ਪਿੰਡ ਦੀ ਤੇ ਇੱਜ਼ਤ ਗੋਮਦਾ ਸਾਰੀ ਉਮਰ ਦੀ।
ਪਿੰਡ ਦਾ ਬੰਦਾ ਇੱਕ ਨਹੀਂ ਸੀਗਾ ਪੱਥਰ ਰੱਖਿਆ।
ਹਾਂ, ਆਹੋ, ਤਕੜਾ ਬਣ ਕੇ ਆਪਾਂ ਨੂੰ ਢਾਉਣ ਲੱਗ ਗਿਆ ਅੱਜ, ਗਰੀਬਾਂ ਤੋਂ ਬਣ ਕੇ।
ਸੀਗੇ ਮੰਡੀਰ ਸੀਗੀ, ਮੰਡੀਰ ਦੇ ਜਰੀਏ ਉਹਨਾਂ ਨੇ ਇਹ ਕੰਮ ਕੀਤਾ। ਪਿੰਡ ਦਾ ਬੰਦਾ ਵਿੱਚ ਕੋਈ ਵੀ ਨਹੀਂ ਸੀਗਾ।
ਕੋਈ ਜਾਂਦਾ ਕਿਸੇ ਦੀ ਬਾਤ ਹੀ ਨਹੀਂ ਸੁਣਦਾ ਇਹ।
ਸਾਡੀ ਧਰਮਸ਼ਾਲਾ ਸੀ ਪੁਰਾਣੀ, ਉਹਨੇ ਮੰਡੀਰ ਦੇ ਸਿਰ ਤੇ ਜੋ ਵੀ ਉਹਨੇ ਇੱਥੇ ਡਰਾਮਾ ਕੀਤਾ, ਉਹ ਮੰਡੀਰ ਦੇ ਸਿਰ ਤੇ ਕੀਤਾ। ਪਿੰਡ ਵਾਲਿਆਂ ਦੇ ਉੱਤੇ ਤਾਂ ਬਾਹਰੋਂ ਫੋਰਸ ਇੰਨੀ ਮੰਗਾ ਲਈ ਕਿ ਅਸੀਂ ਬੁੜੀਆਂ ਹੀ ਸੀਗੀਆਂ 10-12, ਇਹਨਾਂ ਦੋ ਬੱਸਾਂ ਪੁਲਿਸ ਦੀਆਂ ਮੰਗਾ ਲਈਆਂ। ਅੱਜ ਤਾਂ ਪੁਲਿਸ ਕੋਲੇ ਵੀ ਟਾਈਮ ਸੀ। ਜਿੱਦੇ ਸਾਡੇ ਨਾਲ ਧੱਕਾ ਹੋਇਆ ਸੀ, ਉਹਦੇ ਪੁਲਿਸ ਵਾਲੇ ਕਹਿੰਦੇ ਸੀਗੇ ਵੀ ਸਾਡੇ ਕੋਲ ਤਾਂ ਥਾਣੇ 'ਚ ਮੁਲਾਜ਼ਮ ਹੀ ਹੈ ਨਹੀਂ ਕੋਈ। ਜਿੱਥੇ ਗੁੰਡਾਗਰਦੀ ਹੁੰਦੀ ਆ, ਉੱਥੇ ਤਾਂ ਸਾਡਾ ਪ੍ਰਧਾਨ ਡਟ ਕੇ ਜ਼ੋਰ ਕਰਦਾ, ਹਰ ਗੁੰਡਿਆਂ ਦੀ ਮਦਦ ਕਰਦਾ, ਉਹਨਾਂ ਦਾ ਹੌਸਲਾ ਵਧਾਉਂਦਾ। ਜਿੱਥੇ ਕੋਈ ਇਨਸਾਫ ਦੀ ਗੱਲ ਆ ਤੇ ਉੱਥੇ ਆ ਕੇ ਇਹ ਬਦਮਾਸ਼ੀਆਂ ਕਰਦਾ।
ਮੂੰਹ ਮੂੰਹ ਛੁਪਾ ਕੇ ਚੋਰੀਆਂ ਕਰਦੇ ਤੇ ਆ, ਚੋਰੀਆਂ ਇੰਨਾ ਕੁਛ ਕਰਿਆ ਨਾ।
ਅੱਛਾ, ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਕੱਲ ਨੂੰ ਫਿਰ ਵੋਟਾਂ ਲੈਣ ਆਉਣਗੇ ਤੇ ਫਿਰ ਕਿਹੜੇ ਨਜ਼ਰੀਏ ਪੇਸ਼ ਆਉਂਗੇ ਤੁਸੀਂ?
ਕੋਈ ਡਾਂਗ ਕੱਢੇ
ਯਾਦ ਰੱਖੂਗਾ, ਯਾਦ ਰੱਖਣਗੇ।
ਥੱਲੇ ਲਾਵਾਂਗੇ, ਵੋਟਾਂ ਉਦੋਂ ਪਾਵਾਂਗੇ।
ਇਹਦੇ ਘਰ ਦੇ ਵਿੱਚ ਡਾਂਗ ਖੜਕਾਵਾਂਗੇ ਜਾ ਕੇ, ਗੇਟ ਤੋੜ ਦੇਂਗੇ ਅਸੀਂ ਤਾਂ ਸਾਰੇ ਜਣੀਆਂ ਜਾ ਕੇ ਪੂਰੀ ਜਾਵਾਂਗੇ ਸਾਰੇ। ਹਾਂ,
ਜਿਹੜੇ ਸਾਡੇ ਨਾਲ ਅੱਜ ਖੜੇ ਆ, ਅਸੀਂ ਉਹਨਾਂ ਨਾਲ ਕੱਲ ਨੂੰ ਵੋਟਾਂ ਆਉਣਗੀਆਂ, ਉਹਨਾਂ ਨਾਲ ਖੜਾਂਗੇ। ਅਸੀਂ ਸਾਡੇ ਚਾਹੇ ਪਿੰਡ ਦਾ ਚਾਹੇ ਕੋਈ ਵੀ, ਅਸੀਂ ਉਹਦੇ ਨਾਲ ਨਹੀਂ ਖੜਾਂਗੇ।
ਜਿਹੜੇ ਹਿਸਾਬ ਨਾਲ ਆਪਾਂ ਦੇਖਦੇ ਆ ਕਿ ਤੁਹਾਡਾ ਨਿਹਾਲ ਸਿੰਘ ਵਾਲਾ ਪਿੰਡ ਹੈ ਜਿਹੜਾ ਕਾਫੀ ਵੱਡਾ ਪਿੰਡ ਆ ਨਾ, ਤੇ ਜੇਕਰ ਵੇਖੀਏ ਰਾਜਨੀਤਿਕ ਕਾਂਗਰਸ ਪਾਰਟੀ ਦਾ ਇਕੱਠ ਜ਼ਿਆਦਾ ਸੀ, ਤੁਹਾਡਾ ਜਿਹੜਾ ਆਪਣਾ ਧਰਮਸ਼ਾਲਾ ਪ੍ਰਤੀ ਜਿਹੜੇ ਲੋਕ ਹੈ ਉਹਨਾਂ ਦਾ ਔਰਤਾਂ ਤੇ ਮਰਦਾਂ ਦਾ ਘਰਾਂ ਦਾ ਬਹੁਤ ਘੱਟ ਇਕੱਠ ਸੀਗਾ।
ਹਾਂਜੀ,
ਇਹਦੇ ਇਕੱਠ ਘੱਟ ਹੋਣ ਦਾ ਕਾਰਨ ਕੀ ਹੈ?
ਇਹ ਜੀ ਧਮਕੀਆਂ ਦਿੰਦਾ ਘਰੋਂ ਘਰੀ ਜਾ ਕੇ ਵੀ ਜਾਵੋ ਨਾ ਉੱਥੇ। ਇਹ ਹੀ ਕਹਿੰਦਾ ਵੀ ਮੇਰੇ ਨਾਲ ਖੜੋ ਜਿੰਨੇ ਖੜਦੇ, ਇਹ ਇੱਥੇ ਇਹ ਕੰਮ ਹੋਣ ਨਹੀਂ ਦੇਣਾ।
ਉਧਰ ਉਧਰ ਹੋ ਕਰ ਬੰਦ ਕਰਾ।
ਅਸੀਂ ਤਾਂ ਇਹੀ ਕਹਿਣਾ ਵੀ ਸਾਡਾ ਹੱਕ ਸਾਨੂੰ ਦੇਵੇ, ਠੀਕ ਆ। ਹਾਂ, ਇੱਕ ਇਹ ਐਂ ਕਹਿੰਦਾ ਵੀ ਮੈਂ ਕਿ ਸਹਿਮਤੀ ਦੇ ਨਾਲ ਇਹ ਬੰਦੇ ਦੇ ਉਸ ਬੰਦੇ ਨੂੰ ਲਿਆਵੇ, ਅਸੀਂ ਉਸ ਤੋਂ ਧਰਮਸ਼ਾਲਾ ਦਾ ਹਿੱਸਾ ਥਾਂ ਲੈ ਲਾਂਗੇ ਜਿਹੜੇ ਬੰਦੇ ਨੇ ਇੱਥੇ ਮਤਾ ਪਾਇਆ ਸੀ। ਉਹ ਬੰਦਿਆਂ ਦਾ ਇਹ ਇਕੱਠ ਕਰੇ, ਉਸ ਬੰਦਿਆਂ ਨੂੰ ਇਹ ਐ ਸੱਦਣਾ ਚਾਹਵੇ ਵੀ ਇਹ ਲੋਕਾਂ ਕੋਲੇ ਐ ਕਹਿੰਦਾ ਜਾ ਜਾ ਕਹਿੰਦਾ ਮੈਂ ਸਹਿਮਤੀ ਨਾਲ ਇਹ ਧਰਮਸ਼ਾਲਾ ਢਾਈ ਆ। ਉਹ ਸਹਿਮਤੀ ਨਾਲ ਇੱਥੇ ਬੰਦੇ ਲਿਆਵੇ, ਅਸੀਂ ਉਹਨਾਂ ਨੂੰ ਪੁੱਛ ਲਾਂਗੇ ਵੀ ਤੁਸੀਂ ਸਹਿਮਤੀ ਦਿੱਤੀ ਸੀ, ਕਿਹਨੇ ਕਿਹੜੇ ਬੰਦੇ ਨੇ ਇੱਥੇ ਸਹਿਮਤੀ ਦਿੱਤੀ ਆ? ਅਸੀਂ ਤਾਂ ਇਹੀ ਪੁੱਛਣਾ ਨੂੰ ਉਹ ਬੰਦਾ ਇੱਥੇ ਸਾਡੇ ਕੋਲੇ ਲਿਆਵੇ, ਜਾਂ ਸਾਡੇ ਚ ਕੋਈ ਮਜ਼੍ਹਬੀ ਸਿੱਖਾਂ ਦਾ ਸੀ ਜਾਂ ਕੋਈ ਜ਼ਿਮੀਂਦਾਰਾਂ ਦਾ ਸੀ, ਕੋਈ ਵੀ ਸੀ, ਇਹਨੇ ਕਿਤੇ ਤਾਂ ਇਕੱਠ ਕਰਿਆ ਹੀ ਹੋਊ, ਇਹਨੇ ਕਿਤੇ ਤਾਂ ਬੋਲਿਆ ਹੀ ਆ ਇਹ ਵੀ ਮੈਂ ਧਰਮਸ਼ਾਲਾ ਦਾ ਇੱਥੇ ਬਣਾਉਣਾ ਦਫ਼ਤਰ। ਇਹ ਕਿਵੇਂ ਬਣਾਊਗਾ ਦਫ਼ਤਰ? ਇੱਥੇ ਕੁੜੀਆਂ ਦੇ ਪ੍ਰੋਗਰਾਮ ਆ, ਇੱਥੇ ਬੰਦਿਆਂ ਦੀ ਸੱਥ ਆ, ਇਹ ਪਿੰਡ ਦੀ ਸੱਥ ਆ। ਇਹ ਤਾਂ ਮੁੱਦਾ ਹੀ ਮੁਕਾਈ ਜਾਂਦਾ, ਧਰਮਸ਼ਾਲਾ ਸੱਥ ਆ ਤੇ ਇੱਜ਼ਤ ਹੁੰਦੀ ਆ ਧਰਮਸ਼ਾਲਾ ਤੇ ਸੱਥ। ਇੱਥੇ ਕੌਣ ਇਹ ਕੀ ਕਰਦਾ? ਇਹ ਤਾਂ ਇਹੀ ਕਹਿੰਦਾ ਵੀ ਮੈਂ ਮੁੱਦਾ ਹੀ ਮੁਕਾਉਣਾ, ਘੱਟ ਆਉਣ ਨੂੰ ਪੈਂਦਾ ਲੋਕਾਂ ਦੇ। ਕੱਲ ਨੂੰ ਤਾਂ ਇਹ ਪਿੰਡ ਨੂੰ ਆ ਕਹੂਗਾ।
ਇਹ ਮੁੱਲ ਜਿਹੜੇ ਇਹ ਗੜਿਆਂ ਤੇ ਅੱਖ ਧਰਦਾ ਨਾ ਵੀ ਪਾਏ ਹੋਏ ਆ, ਇਹ ਮੁੱਲ ਲਏ ਹੋਏ ਆ, ਇਹ ਮੁੱਲ ਲਏ ਹੋਏ ਆ।
ਮੇਰੇ ਮੁੰਡੇ ਨੂੰ ਧਮਕੀ ਦਿੱਤੀ ਇਹਨੇ, ਕਹਿੰਦਾ ਗੜੇ ਢਾਹ ਦੇ ਘਰ ਤੇ ਉੱਥੇ ਕਿ ਦਫ਼ਤਰ ਬਣਾਉਣਾ। ਇਹ ਕੌਣ ਦਫ਼ਤਰ ਬਣਾਉਣਾ ਉੱਥੇ?
ਇਹ ਸਾਡੇ ਬੰਦੇ ਬਜ਼ੁਰਗਾਂ ਦੇ ਗੜੇ ਸੀ ਜੀ।
ਸੀ ਬਜ਼ੁਰਗਾਂ ਦੇ।
ਇਹ ਬਜ਼ੁਰਗਾਂ ਦੇ ਗੜੇ ਜਿੱਤੇ ਵੀ ਉੱਥੇ ਨਾ ਇਹ ਬੋਲਿਆ ਜਦੋਂ ਰਾਤੇ ਰਾਤ ਉਹ ਬਗਲ ਕੱਟ ਗਏ, ਉੱਥੇ ਕਿਉਂ ਨਹੀਂ ਬੋਲਿਆ? ਉੱਥੇ ਡਾਂਗ ਤੋਂ ਡਰਦਾ ਸੀ ਇਹ?
ਇੱਥੇ
ਉੱਥੇ ਕਾਹਤੋਂ ਡਰਦਾ ਸੀ? ਇੱਥੇ ਗਰੀਬਾਂ ਦੇ ਤਾਂ ਨੇ ਧੌਣ ਤੇ ਗੋਡਾ ਧਰਤਾ, ਉੱਥੇ ਬੋਲਦਾ ਤਾਂ ਉਹਨਾਂ ਨਾਲ, ਉਹ ਸਰਦਾਰਾਂ ਨਾਲ ਬੋਲਦਾ ਇਹ। ਉਹ ਜਦੋਂ ਰਾਤੇ ਰਾਤ ਬਗਲ ਮਾਰ ਕੇ ਗਏ
ਮਾਰ ਕੇ ਗਏ ਤਾਂ ਉੱਥੇ ਸਾਹ ਨਹੀਂ ਕੱਢਿਆ ਨੇ।
ਉਹ ਸਰਦਾਰਾਂ ਨਾਲ ਬੋਲਦਾ ਇਹ।
ਹਾਂ, ਇੱਥੇ ਹੱਕ ਨਹੀਂ ਸੀ ਇਹਦਾ।